ਵਾਹਿਗੁਰੂ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਅੱਜ ਕਿੰਨਾ ਹੈ? ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਜਦੋਂ ਅਵਤਾਰ ਧਾਰਿਆ, ਪ੍ਰਕਾਸ਼ ਹੋਇਆ, ਅੱਜ ਵਾਂਗੂ ਧੁੰਦ ਸੀ। ਸੋ ਸੂਰਜ ਚੜ੍ਹਿਆ ਵੀ ਹੋਏ ਨਾ, ਧੁੰਦ 'ਚ ਕੁਛ ਦਿਸਦਾ ਨਹੀਂ। ਹਜ਼ਾਰਾਂ ਸੂਰਜ ਸੋ ਪ੍ਰਕਾਸ਼ ਕਰਾ ਦੇਣਗੇ, ਸਰੀਰ 'ਚ ਨਹੀਂ। ਇਹ ਆਪਣੇ ਆਪ ਦੇ ਮਨ ਨੂੰ ਪੜ੍ਹਨਾ ਪਏਗਾ, ਸਿਰ ਦੇ ਲੇਖ ਪੜ੍ਹਨੇ ਪੈਣਗੇ। ਆਹ ਹੈ ਸਾਰੇ ਸਰੀਰ ਦਾ ਡਰਾਈਵਰ। ਸੋ ਇਹ ਹੈ ਸਿਰ ਉੱਪਰ ਠਾਕਰ। ਆਂਦੇ ਉਹ ਬਲਦੀ ਅੱਗ ਚੋਂ ਕਿਵੇਂ ਬਚ ਗਿਆ? ਆਂਦੇ ਜਿਹਦੇ ਸਿਰ ਤੇ ਠਾਕਰ ਹੈ ਉਹ ਬਚੇਗਾ। ਪੁੰਨੀ ਪਾਪੀ ਆਖਣ ਨਾਹੀ। ਸੋ ਇਹ ਚੌਥੇ ਪਦ ਦਾ ਗਿਆਨ ਹੈ, ਉੱਪਰ ਹੈ, ਉੱਪਰ ਉੱਠ ਕੇ ਪਤਾ ਲੱਗੇਗਾ। ਤੂੰ ਕਦੀ ਸੋਚਣਾ ਠੰਡੇ ਸੁਭਾਅ ਨਾਲ, ਇਹ ਸੰਸਾਰ ਕੀ ਹੈ? ਇਹ ਜੁੜਿਆ ਹੋਇਆ ਹੈ ਤੇਰੇ ਨਾਲ। ਸੋ ਸੰਸਾਰ ਨੂੰ ਖੁਸ਼ ਕਰੀਏ, ਨਿਰੰਕਾਰ ਨੂੰ ਖੁਸ਼ ਕਰੀਏ, ਦੋ ਰਸਤੇ ਹਨ। ਸੰਸਾਰ ਤੇ ਬਦਲ ਜਾਣਾ ਹੈ, ਬੋਲ ਬਦਲ ਜਾਂਦੇ ਹਨ। ਸੋ ਕਹਿੰਦਾ ਟਰੈਕਟਰ ਨਵਾਂ ਲੈਂਦਾ, ਹੁਣ ਜ਼ਮੀਨ ਵੇਚੂ। ਇਹ ਤੇ ਕੰਪਿਊਟਰ ਕੈਲਕੂਲੇਸ਼ਨ ਕਰਦਾ ਹੈ ਉੱਪਰ। ਇੱਕ ਵਾਰੀ ਖੱਡੇ 'ਚ ਡਿੱਗਾ, ਦੇਖ ਕਾਰਨ ਜਦੋਂ ਤੂੰ ਸੋਚੇਗਾ, ਕਰਨ ਕਾਰਨ ਦੋਹਾਂ ਸਿਰਿਆਂ ਦਾ ਆਪ ਹੀ ਹੈ ਉਹ। ਆਜ਼ਾਦੀ ਬਣਾ ਕੇ ਆਜ਼ਾਦ ਕੀਤਾ ਹੈ ਪਰਮੇਸ਼ਰ ਨੇ। ਸੋ ਮੌਕੇ ਦੇ ਹਾਕਮ ਇਹ ਸੱਤ ਸਤਾ ਦੀ ਆਪੇ 'ਚ ਬਣੀ ਨਹੀਂ, ਪਹਿਲੇ ਦਿਨੋਂ ਨਹੀਂ ਬਣੀ।
ਜੋ ਸਤਾ ਹੈ, ਜਿਹਦੇ ਕੋਲ ਤਾਕਤ ਹੈ, ਰਾਜਾ ਹੈ। ਸੋ ਅਧਿਆਤਮਕ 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 ਗਿਆਨ ਉਹ ਅੰਦਰੋਂ ਖੋਖਲਾ ਹੁੰਦਾ ਹੈ, ਕੰਨਾਂ ਦਾ ਕੱਚਾ ਹੁੰਦਾ ਹੈ। ਸੋ ਸੱਚ, ਜਿਹਦੇ ਕੋਲ ਸੱਚ ਹੈ, ਉਹਦੀ ਹਾਰ ਵੀ ਜਿੱਤ ਦਾ ਮੁਕਾਬਲਾ ਕਰੇਗੀ, ਇਹ ਅੰਦਰੋਂ ਤਾਕਤਵਰ ਬਣਾਏਗੀ। ਸੋ ਇਹ ਜੋ ਇਲਾਕੇ ਦੀ ਸੰਗਤ ਗੁਰੂ ਘਰ ਗੜ੍ਹੀ ਸਾਹਿਬ ਹੈ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੋ ਸ਼ਹੀਦੀ ਗੁਰਪੁਰਬ, ਸੰਗਤਾਂ ਮਿੱਠੀਆਂ ਯਾਦਾਂ ਯਾਦ ਕਰਦੀਆਂ ਹਨ, ਲਾਹਾ ਲੈਂਦੀਆਂ ਹਨ। ਸੋ ਇਹ ਪੂਰਨੇ ਪਾਏ ਜਦੋਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਪ੍ਰਕਾਸ਼ ਧਾਰਿਆ, ਅੱਜ ਵਾਂਗੂ ਧੁੰਦ ਅੰਧੇਰਾ ਸੀ। ਉਹਨਾਂ ਦੇਖਿਆ ਮਨੁੱਖ ਅਧੂਰਾ ਹੈ। ਸੋ ਉਹਨਾਂ ਨੇ ਇਹ ਰੰਗ ਭਰਨੇ ਸ਼ੁਰੂ ਕੀਤੇ। ਮਨੁੱਖ ਹੈ ਵੀ ਅਧੂਰਾ। ਸੋ ਕਟਰੂ ਬਛਰੂ ਜਨਮ ਸਾਰ ਹੀ ਮਾਂ ਵੱਲ ਭੱਜਦਾ ਹੈ, ਥਣ ਲੱਭਦਾ ਹੈ, ਆਪਣੇ ਆਪ ਪੈਰਾਂ ਤੇ ਖੜ੍ਹ ਜਾਂਦਾ ਹੈ। ਅਸੀਂ ਆਪਣੇ ਪੈਰਾਂ ਤੇ ਖੜ੍ਹਦੇ ਹਾਂ? ਨਹੀਂ, ਸਭ ਕੁਝ ਸਾਨੂੰ ਬਾਹਰੋਂ ਸਿੱਖਣਾ ਪੈਂਦਾ ਹੈ। ਉਹਨਾਂ ਨੇ ਸਾਨੂੰ ਸਿੱਖ ਬਣਾਇਆ। ਸਿੱਖ ਕੀ ਹੰਕਾਰ ਕਰੇਗਾ? ਜੋ ਸਿੱਖ ਰਿਹਾ ਹੈ, ਜੋ ਵਿਦਿਆਰਥੀ ਹੈ, ਜੋ ਪੜ੍ਹ ਰਿਹਾ ਹੈ। ਸੋ ਸਿੱਖ ਬਣਾਇਆ ਸਾਨੂੰ ਉਹਨਾਂ ਨੇ, ਇਹ ਰੰਗ ਭਰਿਆ। ਫਿਰ ਦੂਸਰੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ, ਉਹਨਾਂ ਨੇ ਹੁਕਮ ਹੁਕਮ ਮੰਨਣਾ, ਇਹ ਰੰਗ ਭਰਿਆ। ਸੋ ਜੇ ਮੈਂ ਕਿਸੇ ਦੀ ਮੰਨਦਾ ਹੀ ਨਹੀਂ, ਦਸ ਹਜ਼ਾਰ ਦੇ ਕੱਪੜੇ ਪਾਏ ਨੇ, ਨਾਲਾ ਲਮਕਿਆ ਜਾਂ ਪਿੱਛੋਂ ਪੱਗ ਦੀ ਜੋ ਲੜ ਹੈ ਪਿੱਛੋਂ ਟੁੰਗਿਆ ਨਹੀਂ, ਬੁਰਾ ਲੱਗੇਗਾ। ਦਾਨੀਆਂ ਦਾਨੀਆਂ ਗੱਲਾਂ ਕਰੇ, ਨਹੀਂ। ਕਈ ਵਾਰ ਆਪਣੇ ਆਪ ਨੂੰ ਪਤਾ ਨਹੀਂ ਲੱਗਦਾ।
ਸੋ ਇਹ ਹੁਕਮ ਦਾ ਰੰਗ ਭਰਿਆ, ਹੁਕਮ ਮੰਨਣਾ ਪਏਗਾ, ਰਜ਼ਾ 'ਚ ਰਹਿਣਾ ਪਏਗਾ। ਤੀਸਰੇ ਪਾਤਸ਼ਾਹ ਜੀ ਨੇ ਆਦਰਸ਼ ਜਾਤ ਪਾਤ ਤੋਂ ਉੱਚੇ ਅਕਾਲ ਪੁਰਖ ਦਾ ਪੁਜਾਰੀ ਬਣਾਇਆ। ਇਹ ਵਰਨ, ਇਹ ਵੰਡ ਖੰਡ, ਇਹ ਪੰਗਤ, ਇਹ ਸੰਗਤ ਕਰਨ ਦਾ ਜਜ਼ਬਾ ਭਰਿਆ। ਸੋ ਚੌਥੇ ਪਾਤਸ਼ਾਹ ਜੀ ਨੇ ਇਹ ਮੰਦਰ ਉਸਾਰੀ। ਸਿੱਖ ਚਾਹੇ ਦਸ ਹਨ, ਦਸ ਘਰ ਹਨ, ਪੰਜ ਘਰ ਹਨ, ਉਹ ਗੁਰੂ ਦਾ ਘਰ ਪਹਿਲੋਂ ਬਣਾਉਂਦੇ ਨੇ। ਆਪਣਾ ਚਾਹੇ ਘਰ ਕੱਚਾ ਹੈ, ਗੁਰੂ ਦਾ ਪ- ਸੋਹਣਾ ਮੰਦਰ ਬਣਾਉਂਦੇ ਹਨ, ਸੋਹਣਾ ਘਰ ਬਣਾਉਂਦੇ ਹਨ। ਚੌਥੇ ਪਾਤਸ਼ਾਹ ਜੀ ਨੇ ਇਹ ਰੰਗ ਭਰਿਆ, ਚਾਹੇ ਕੋਈ ਮੈਨੂੰ ਬੁਰਾ ਕਹੇ, ਚਾਹੇ ਭਲਾ ਕਹੇ। ਸੋ ਅਸੀਂ ਜੇ ਕੋਈ ਭਲਾ ਕਹਿੰਦਾ ਹੈ, ਗੁਬਾਰੇ ਵਾਂਗੂ ਫੁੱਲ ਜਾਂਦੇ ਆ, ਬੁਰਾ ਕਹਿੰਦਾ ਹੈ, ਕ੍ਰੋਧਿਤ ਹੁੰਦੇ ਆ। ਸੋ ਪੰਜਵੇਂ ਪਾਤਸ਼ਾਹ ਜੀ ਨੇ ਇਹ ਸ਼ਾਂਤੀ ਦਾ ਰੰਗ ਭਰਿਆ। ਜਿੰਨਾ ਚਿਰ ਸ਼ਾਂਤ ਨਹੀਂ ਹੁੰਦੇ, ਸੰਤੋਖ ਚ ਨਹੀਂ ਆਉਂਦੇ, ਸਮਝ ਨਹੀਂ ਆਉਣੀ ਮਾਇਆ ਦੀ। ਦੋ ਹਨ, ਦੋ ਰੱਬ ਹਨ, ਇੱਕ ਮਾਇਆ ਹੈ, ਇੱਕ ਆਪ ਹੈ ਅਕਾਲ ਪੁਰਖ ਵਾਹਿਗੁਰੂ, ਮਾਇਆ ਦੇ ਵਿੱਚ ਬੈਠਾ। ਸੋ ਨਿੱਕੀ ਜਿਹੀ ਗੱਲ ਸਮਝ ਲੱਗ ਜੇ ਨਾ, ਗਊ ਜਾਂ ਮੱਝ ਦੁੱਧ ਨਹੀਂ ਦਿੰਦੀ, ਉਹ ਮਲ ਮੂਤਰ ਦਿੰਦੀ ਹੈ, ਦੁੱਧ ਆਪ ਕੱਢਣਾ ਪੈਂਦਾ ਹੈ। ਠੀਕ ਹੈ, ਮਸ਼ੀਨਾਂ ਆ ਗਈਆਂ। ਇਹ ਤੱਤੀ ਤਵੀ ਤੇ ਬੈਠੇ ਤੇਰਾ ਭਾਣਾ ਮੀਠਾ ਲਾਗੇ। ਸੋ ਜੋ ਮੀਆਂ ਮੀਰ ਸੀ, ਸੋ ਜਹਾਂਗੀਰ ਕਹਿੰਦਾ ਇਹਨੇ ਤੇ ਇਸਲਾਮ ਧਰਮ ਅੱਗੇ ਵਧਾਉਣਾ ਸੀ, ਇਹ ਤਾਂ ਗੁਰੂ ਦਾ ਫਕੀਰ ਹੋ ਗਿਆ, ਇਹ ਤਾਂ ਸੁਖਮਨੀ ਸਾਹਿਬ ਦਾ ਪਾਠ ਕਰ ਰਿਹਾ ਹੈ। ਸੋ ਈਰਖਾ, ਬਦਲੇ ਦੀਆਂ ਭਾਵਨਾ, ਕ੍ਰੋਧ, ਆਲੇ ਦੁਆਲੇ ਹਾਲਾਤ ਸਾਰੇ ਖਰਾਬ, ਪਰ ਸ਼ਾਂਤੀ ਦੇ ਪੁੰਜ ਤੱਤੀ ਤਵੀ ਤੇ ਬੈਠੇ ਹਨ। ਸੋ ਮੁਕਤਸਰ ਗੱਲ ਕਰੀਏ, ਬਹੁਤ ਲੰਬਾ ਹੋ ਜਾਏਗਾ। ਇਹ ਤਿਆਗ ਸੋ ਨਾ ਡਰਾਣਾ ਨਾ ਡਰਨਾ, ਇਹ ਅਗਲੇ ਗੁਰੂ ਸਾਹਿਬਾਨਾਂ ਨੇ ਰੰਗ ਭਰੇ, ਬੇਪਰਵਾਹ ਰਹਿਣਾ ਹੈ, ਆਜ਼ਾਦ ਰਹਿਣਾ ਹੈ। ਸੋ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸੋ ਇਹ ਪੂਰਨੇ ਪਾਏ। ਇਹ ਸਤ ਸਤਾ ਦੀ ਹਮੇਸ਼ਾ ਆਪਸ ਨਹੀਂ ਬਣਦੀ। ਪ੍ਰਭ ਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ, ਕਰੀ ਨ ਕਿਨਹੂ ਆਨ। ਸੋ ਇਹ ਇੱਕ ਦਿਨ ਤੇ ਆਉਣੀ ਹੋਈ ਹੈ, ਜਿਹਦੇ ਤੋਂ ਡਰਦੇ ਆ। ਕਿਉਂ ਡਰੀਏ? ਇਹ ਇਹ ਜਿਹੜਾ ਰੁੱਖ ਅੜਦਾ ਹੈ ਹਵਾ 'ਚ, ਸੋ ਨਰਮ ਹੋਣਾ ਪਏਗਾ, ਝੁਕਣਾ ਪਏਗਾ। ਫਿਰ ਜਿਹੜਾ ਆਕੜਦਾ ਹੈ ਰੁੱਖ ਹਵਾ ਅੱਗੇ, ਉਖਾੜਿਆ ਜਾਂਦਾ ਹੈ, ਜੜ੍ਹੋਂ ਹੀ ਪੁੱਟਿਆ ਜਾਂਦਾ ਹੈ। ਇਹ ਆਪਣੀ ਤਾਕਤ ਸਤਾ ਵਿਖਾਉਂਦੇ ਹਨ। ਸੋ ਇਹ ਕੀਰਤਨ ਵੀ ਸਰਵਣ ਹੋ ਰਿਹਾ ਹੈ, ਕਥਾ ਵੀ ਸਰਵਣ ਹੋ ਰਹੀ ਹੈ। ਇਹ ਸੇਵਾਦਾਰ ਬਣਨਾ ਪਏਗਾ, ਦਾਸ ਬਣਨਾ ਪਏਗਾ, ਗੋਲਾ ਬਣਨਾ ਪਏਗਾ, ਗੁਲਾਮ ਬਣਨਾ ਪਏਗਾ ਗੁਰੂ ਦਾ, ਪਰ ਰਜ਼ਾ 'ਚ ਰਹਿਣਾ ਪਏਗਾ, ਹੁਕਮ ਮੰਨਣਾ ਪਏਗਾ। ਇਹੀ ਸਾਨੂੰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਿੱਖਿਆ ਦਿੱਤੀ ਹੈ। ਸੋ ਅਸੀਂ ਸਿੱਖ ਹਾਂ, ਸਿੱਖਣ ਲਈ ਤਿਆਰ ਰਹਿਣਾ ਹੈ। ਫਿਰ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਸਿੰਘ ਬਣਾਇਆ। ਸੋ ਸਿੰਘ ਵੰਡ ਕੇ ਜੋ ਸ਼ਿਕਾਰ ਵੀ ਕਰਦੇ ਹਨ, ਜੋ ਸ਼ੇਰ ਹੁੰਦੇ ਹਨ ਵੰਡ ਕੇ ਛਕਦੇ ਹਨ। ਸੋ ਰੱਜਿਆ ਸ਼ੇਰ, ਰੱਜਿਆ ਬਾਜ ਸ਼ਿਕਾਰ ਨਹੀਂ ਕਰਦਾ। ਨਾ ਡਰਾਣਾ ਹੈ, ਨਾ ਡਰਨਾ ਹੈ। ਸੋ ਸੰਤ ਸਿਪਾਹੀ ਵਾਲਾ ਰੰਗ ਭਰਿਆ, ਸਾਰੇ ਰੰਗ ਭਰ ਕੇ ਸਿੱਖੀ ਬੂਟਾ ਲਾਇਆ। ਸੋ ਮੰਦਰਾਂ 'ਚ ਕੱਲਾ ਰਾਮ ਰਾਮ ਉਚਾਰਿਆ ਜਾਂਦਾ ਹੈ। ਸੋ ਗੁਰੂ ਘਰ ਅੱਲਾ ਅੱਲਾ ਵੀ ਹੋ ਰਹੀ ਹੈ। ਇਹ ਫਰੀਦ ਜੀ, ਭਗਤ ਫਰੀਦ ਜੀ, ਭਗਤ ਕਬੀਰ ਜੀ ਅੱਲਾ ਅੱਲਾ ਕਰ ਰਹੇ ਹਨ। ਇਹ ਇਹ ਕੋਈ ਭਗਤ ਗੋਬਿੰਦ ਗੋਬਿੰਦ ਕਰ ਰਿਹਾ ਹੈ, ਕੋਈ ਰਾਮ ਰਾਮ ਕਰ ਰਿਹਾ ਹੈ, ਕੋਈ ਕੋਈ ਨਾਮ ਜਪ ਰਿਹਾ ਹੈ, ਸਾਰੇ ਨਾਮ ਉਹਦੇ ਹਨ। ਸੋ ਇਹ ਮੀਆਂ ਮੀਰ ਜੀ ਜਿਨ੍ਹਾਂ ਤੋਂ ਨੀਂਹ ਵੀ ਇਹ ਹਰਿਮੰਦਰ ਸਾਹਿਬ ਜੀ ਦੀ ਰੱਖੀ ਗਈ। ਸੋ ਇੱਥੇ ਕੋਈ ਹੋਏ ਅੱਲਾ ਅੱਲਾ ਵੀ ਕਰ ਸਕਦਾ ਹੈ, ਰਾਮ ਰਾਮ ਵੀ ਕਰਦਾ ਹੈ, ਕੋਈ ਨਾਂ ਲੈ ਸਕਦਾ ਹੈ। ਭਗਤ ਜੈਦੇਵ ਜੀ ਗੋਬਿੰਦ ਗੋਬਿੰਦ ਕਰ ਰਹੇ ਹਨ, ਨਾਮਦੇਵ ਜੀ ਇਹ ਆਪਣਾ ਨਾਂ ਜਿਹੜਾ ਮਰਜ਼ੀ ਸਰਵਣ ਕਰ ਰਹੇ ਹਨ। ਕੋਈ ਬੀਠਲ ਕਹਿੰਦਾ ਹੈ, ਕੋਈ ਬਨਵਾਰੀ। ਸੋ ਸਾਰੇ ਨਾਮ ਉਹਦੇ ਹਨ। ਸਾਰੇ ਰਸਤੇ ਜਿਵੇਂ ਦਿੱਲੀ ਹੈ ਨਾ, ਘੁੰਮ ਘੁਮਾ ਕੇ ਦਿੱਲੀ ਨੂੰ ਰਸਤੇ ਜਾ ਰਹੇ ਹਨ, ਜਿੱਧਰ ਮਰਜ਼ੀ ਦਿੱਲੀ ਪਹੁੰਚ ਸਕਦਾ ਹੈ। ਠੀਕ ਹੈ, ਨੜਿਨਵੇਂ ਪੁਆਇੰਟ ਨੌ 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 ਸਾਰਾ ਮਨ ਦਾ ਖੇਲ ਹੈ। ਪ੍ਰਗਟ ਭਏ ਤੇਗ ਬਹਾਦਰ, ਸਕਲ ਸ੍ਰਿਸ਼ਟ ਜਾਂ ਕੀ ਚਾਦਰ, ਕਰਮ ਧਰਮ ਕੀ ਜਿਨ ਪਤ ਰਾਖੀ, ਅਟਲ ਕਰੀ ਕਲਯੁਗ ਮੈਂ ਸਾਖੀ। ਇਹ ਸੂਰਜ ਚੰਦਰਮਾ ਰਹੇ ਨਾ ਰਹੇ, ਇਹ ਉੱਚੇ ਨਿਸ਼ਾਨ ਸਾਹਿਬ ਝੂਲਦੇ ਰਹਿਣਗੇ। ਇਹ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਤੱਤਸਾਰ ਹੈ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਸੋ ਦੁੱਖ ਆਉਂਦਾ ਹੈ, ਦੁੱਖ ਆਉਂਦਾ ਹੈ, ਛਾਲਾਂ ਮਾਰਦਾ ਜਾਂਦਾ, ਜੂੰ ਦੀ ਟੋਰ ਹੈ। ਸੋ ਸਮਝਣਾ ਪਏਗਾ। ਇਹ ਜੋ ਨਗਰ ਕੀਰਤਨ ਕਈ ਨਗਰਾਂ ਚੋਂ ਇਹ ਪਹੁੰਚਣਾ ਸੀ, ਜੋ ਬੱਚਿਆਂ ਵਾਸਤੇ ਅੱਗੇ ਸਾਡੀ ਪੀੜ੍ਹੀ ਨੂੰ ਸੰਭਾਲਣਾ ਸੀ, ਸੋ ਕਿਸੇ ਕਾਰਨ ਕਰਕੇ ਮਹਾਂਪੁਰਸ਼ਾਂ ਜੋ ਜਥੇਦਾਰ ਹਨ ਉਹ ਥੋੜ੍ਹੀ ਜਿਹੀ ਢਿੱਲ ਮੱਠ ਕਰਕੇ ਇਹ ਕੈਂਸਲ ਕੀਤਾ ਗਿਆ ਹੈ। ਸੋ ਇਹ ਪ੍ਰਣਾਮ ਹੈ ਸ਼ਹੀਦਾਂ ਨੂੰ। ਜੇ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਇਹ ਸ਼ਹਾਦਤ ਨਾ ਦਿੰਦੇ, ਸਾਰਾ ਅੱਲਾਹ ਹੋਣੀ ਸੀ। ਸੋ ਜਹਾਂਗੀਰ ਦਾ ਅੰਦਰ ਕ੍ਰੋਧਿਤ ਭਰਾ ਉਧਰੋਂ ਈਰਖਾ ਦਾ ਮਾਰਿਆ, ਆਲੇ ਦੁਆਲੇ ਹਾਲਾਤ ਮਾੜੇ, ਸਾਰੇ ਪਾਸੇ ਹਾਲਾਤਾਂ ਨੂੰ ਨਹੀਂ ਕਾਬੂ ਕਰ ਸਕਦੇ। ਅਸੀਂ ਆਪਣੇ ਆਪ ਨੂੰ ਸਭ ਤੋਂ ਜ਼ਿਆਦਾ ਜਾਣਦੇ ਹਾਂ। ਇਹ ਅੰਦਰੋਂ ਸਭ ਕੁਛ ਅੰਦਰ ਹੈ। ਜਦੋਂ ਵੱਡਾ ਆਇਆ ਨਾ, ਅੰਦਰ ਪਡਾਰੇ ਹਨ ਜੀ।
ਸੋ ਮਨ ਤੂੰ ਜੋ ਸਰੂਪ ਹੈ ਆਪਣਾ ਮੂਲ ਪਛਾਣ। ਬਾਹਰ ਵੀ ਪੰਜ ਤੱਤ ਹਨ, ਸਰੀਰ ਵੀ ਪੰਜਾਂ ਤੱਤਾਂ ਦਾ ਬਣਿਆ ਹੈ। ਹੋ ਸਕਦਾ ਛੇਵਾਂ ਤੱਤ ਖੋਜ ਚ ਆ ਜਾਏ। ਸਮਝਣਾ ਪਏਗਾ, ਜੋਤ ਨੇ ਜੋਤ ਚ ਰਲ ਜਾਣਾ ਹੈ, ਪਾਣੀ ਨੇ ਪਾਣੀ 'ਚ, ਅਗਨੀ ਨੇ ਅਗਨੀ 'ਚ, ਧਰਤੀ ਨੇ ਧਰਤੀ 'ਚ, ਆਕਾਸ਼ ਨੇ ਆਕਾਸ਼, ਮਿੱਟੀ ਨੇ ਮਿੱਟੀ 'ਚ ਰਲ ਜਾਣਾ ਹੈ ਇੱਕ ਦਿਨ। ਇਹ ਸੱਚ ਦੀ ਹਮੇਸ਼ਾ ਜੈ ਜੈਕਾਰ ਹੋਏਗੀ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਾਂ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਾ ਬਖਸ਼ ਲੈਣ ਬਖਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।